BC ਚੋਣ ਮੁਹਿੰਮ ਦੇ ਆਖਰੀ 2 ਹਫ਼ਤਿਆਂ ਦੇ ਵਿੱਚ ਦਾਖਲ ਹੋਣ ਤੇ ਹੁਣ ਤੱਕ ਇੱਕ UBC ਰਾਜਨੀਤਿਕ ਵਿਗਿਆਨੀ ਦੇ ਅਨੁਸਾਰ ਇਹ ਨਿਰਾਸ਼ਾਜਨਕ ਹੈ। ਸਿਆਸੀ ਮਾਹਰਾਂ ਦੇ ਮੁਤਾਬਕ ਕਿਸੇ ਵੀ ਪ੍ਰਮੁੱਖ ਪਾਰਟੀਆਂ ਨੇ ਇਸ ਗੱਲ ਦੀ ਸਪਸ਼ਟ ਪਰਿਭਾਸ਼ਾ ਨਹੀਂ ਦਿੱਤੀ ਹੈ ਕਿ ਉਹ ਕਿਸ ਦੇ ਲਈ ਖੜੇ ਨੇ, ਇਹ ਨਾਲ ਜੋੜਦੇ ਹੋਏ ਕਿ ਇਹ ਵਾਅਦਿਆਂ ਦੀ ਇੱਕ ਝੜੀ ਲਗਾਈ ਜਾ ਰਹੀ ਹੈ ਜਿਸ ਦੇ ਵਿੱਚ ਬਹੁਤ ਸਾਰਾ ਪੈਸਾ ਇੱਧਰ ਉੱਧਰ ਸੁੱਟਿਆ ਜਾ ਰਿਹਾ ਹੈ, ਪਰ ਜੀਵਨ ਦੀ ਉੱਚ ਕੀਮਤ ਯਾਨੀ ਕਿ ਲਿਵਿੰਗ ਆਫ ਕਾਸਟ ਜਿਹੜੀਆਂ ਉਹਨਾਂ ਵਰਗੀਆਂ ਵੱਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਦਿੱਤਾ ਜਾ ਰਿਹਾ, ਜਿਵੇਂ ਕਿ ਸਿਹਤ ਸੰਭਾਲ, ਰਿਹਾਇਸ਼ ਤੇ ਜਨਤਕ ਸੁਰੱਖਿਆ। ਉਹ BC NDP ਤੇ BC conservative ਦੋਵਾਂ ਨੂੰ B ਜਾਂ C grade ਦੇ ਰਹੇ ਨੇ। ਮਾਹਰ ਦਾ ਕਹਿਣਾ ਹੈ ਕਿ NDP ਉਮੀਦ ਕਰ ਰਹੇ ਨੇ ਕਿ ਲੋਕ ਇਹ ਯਾਦ ਰੱਖਣਗੇ ਕਿ ਉਹਨਾਂ ਨੇ ਚੋਣ ਮੁਹਿੰਮ ਸ਼ੁਰੂ ਹੋਣ ਤੋਂ ਪਹਿਲਾਂ ਦਫ਼ਤਰ ਦੇ ਵਿੱਚ ਕੀ ਕੁਝ ਕੀਤਾ ਸੀ ਤੇ ਇਸ ਲਹਿਰ ਨੂੰ ਇੱਕ ਹੋਰ ਜਿੱਤ ਦੇ ਵੱਲ ਲੈ ਜਾਣਾ ਉਹਨਾਂ ਦਾ ਮਕਸਦ ਹੈ। ਹਾਲਾਂਕਿ ਪਾਰਟੀ ਨੂੰ ਪ੍ਰਚਾਰ ਦੇ ਦੌਰਾਨ ਕੁਝ ਪ੍ਰਤੀਕਿਰਿਆਵਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਕਿਹਾ ਕਿ ਇਹ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੈ ਕਿ ਇਹ NDP ਦੇ ਦੁਆਰਾ ਕੀਤੇ ਕਿਸੇ ਵੀ ਖਾਸ ਕੰਮ ਦਾ ਨਤੀਜਾ ਹੈ। ਇਹ ਇੱਕ ਭਾਵਨਾ ਹੈ ਕਿ NDP ਨੇ ਕਾਫੀ ਨਹੀਂ ਕੀਤਾ ਹੈ ਤੇ ਉਦਾਹਰਨ ਦੇ ਵਜੋਂ ਇੱਕ ਯਕੀਨੀ ਬਣਾਉਣ ਲਈ ਕਿ ਸਾਡੇ ਕੋਲ ਸੁਰੱਖਿਅਤ ਗਲੀਆਂ ਨੇ ਤੇ ਕਿਫਾਇਤੀ ਘਰ ਵੀ ਨੇ। ਉਹ ਲੋਕਾਂ ਨੂੰ ਕੰਜ਼ਰਵੇਟਿਵਾਂ ਦੇ ਵੱਲ ਧਿਆਨ ਲਗਾਉਣ ਦੀ ਗੱਲ ਕਹਿੰਦੇ ਨੇ, ਜੋ BC conservative ਦੀ ਸ਼ਕਲ ਦੇ ਵਿੱਚ ਇੱਕ ਪਾਰਟੀ ਤੇ ਇੱਕ ਨੇਤਾ ਦੇ ਤੌਰ ਤੇ ਸਪਸ਼ਟ ਤੌਰ ਤੇ ਸੂਬੇ ਨੂੰ ਵੱਖਰੀ ਦਿਸ਼ਾ ਦੇ ਵੱਲ ਲਿਜਾਣਾ ਚਾਹੁੰਦੇ ਨੇ। ਮਾਹਰ ਮੰਨਦੇ ਨੇ ਕਿ ਵੋਟਰਾਂ ਨੂੰ ਖੁਦ ਅਹਿਸਾਸ ਨਹੀਂ ਹੁੰਦਾ ਕਿ ਉਹ ਕਿਸ ਨੂੰ ਚੁਣਦੇ ਨੇ। ਉਹ ਲੋਕਾਂ ਦੇ ਲਈ ਚਿੰਤਤ ਨੇ ਜੋ ਕਿਸੇ ਵੀ ਨੇਤਾ ਤੋਂ ਨਿਰਾਸ਼ਾ ਤੇ ਨਾਖੁਸ਼ੀ ਦੇ ਕਾਰਨ ਬਿਲਕੁਲ ਵੀ ਵੋਟ ਨਹੀਂ ਪਾਉਣਗੇ। ਕੁਝ ਮਹੀਨੇ ਪਹਿਲਾਂ ਲੱਗ ਰਿਹਾ ਸੀ ਕਿ NDP ਜਿੱਤ ਵੱਲ ਜਾ ਰਹੀ ਹੈ, ਹੁਣ ਬਹੁਤ ਨਜ਼ਦੀਕੀ ਦੌੜ ਹੈ, ਖਾਸ ਕਰਕੇ ਕੰਜ਼ਰਵੇਟਿਵਾਂ ਦੇ ਨਾਲ। ਆਖਰੀ 2 ਹਫ਼ਤਿਆਂ ਦੇ ਵਿੱਚ ਪਾਰਟੀਆਂ ਨੂੰ ਦੁੱਗਣਾ ਕਰਨਾ ਪਵੇਗਾ ਤੇ ਲੋਕਾਂ ਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰਨੀ ਪਵੇਗੀ ਕਿ ਉਹ ਦਫ਼ਤਰ ਦੇ ਵਿੱਚ ਅਸਲ ਦੇ ਵਿੱਚ ਤਬਦੀਲੀ ਲਿਆ ਸਕਦੇ ਨੇ। ਤੁਹਾਨੂੰ ਲੋਕਾਂ ਨੂੰ ਵੋਟ ਪਾਉਣ ਦਾ ਕਾਰਨ ਦੇਣ ਦੀ ਲੋੜ ਹੈ ਤੇ ਇੱਕ ਅਜਿਹਾ ਮੁੱਦਾ ਤੁਹਾਨੂੰ ਅਸਲ ਦੇ ਵਿੱਚ ਖਿੱਚ ਪ੍ਰਦਾਨ ਕਰਦਾ ਹੈ ਜਿਸ ਨਾਲ ਤੁਸੀਂ ਆਪਣੇ ਆਪ ਨੂੰ ਵਚਨਬੱਧ ਕਰ ਸਕਦੇ ਹੋ ਤੇ ਉਹਨਾਂ ਨੂੰ ਵੋਟ ਪਾਉਣ ਦੇ ਲਈ ਪ੍ਰੇਰਿਤ ਕਰਦੇ ਹੋ। ਇਸ ਤੋਂ ਇਲਾਵਾ ਹੁਣ 19 ਅਕਤੂਬਰ ਨੂੰ ਚੋਣਾਂ ਵਾਲਾ ਦਿਨ ਹੈ ਤੇ ਅਗਾਊਂ VOTING ਜਿਹੜੀ ਹੈ ਉਹ ਸਟੇਸ਼ਨ 10 ਤੋਂ 16 ਅਕਤੂਬਰ ਤੱਕ ਖੁੱਲੇ ਨੇ, ਪਰ ਥੈਂਕਸਗਿਵਿੰਗ ਸੋਮਵਾਰ ਨੂੰ ਇਹ ਬੰਦ ਰਹਿਣਗੇ। ਗਲੋਬਲ ਅਫੇਅਰਸ ਕੈਨੇਡਾ ਦਾ ਕਹਿਣਾ ਹੈ ਕਿ ਇਜ਼ਰਾਈਲ ਅਤੇ ਲੈਬਨਾਨ ਆਧਾਰਿਤ ਜੁਝਾਰੂ ਸਮੂਹ ਹਿਜ਼ਬੁੱਲਾ ਦੇ ਦਰਮਿਆਨ ਸੰਘਰਸ਼ ਤੇਜ਼ ਹੋਣ ਕਾਰਨ ਉਸਨੇ 1000 ਤੋਂ ਵੱਧ ਯਾਤਰੀਆਂ ਨੂੰ ਲੈਬਨਾਨ ਛੱਡਣ ਦੇ ਵਿੱਚ ਮਦਦ ਕੀਤੀ। ਵਿਭਾਗ ਦਾ ਕਹਿਣਾ ਹੈ ਕਿ ਸ਼ਨੀਵਾਰ ਨੂੰ ਲੈਬਨਾਨ ਦੇ ਵਿੱਚ ਕੈਨੇਡੀਅਨਜ਼ ਲਈ ਖੁੱਲੀ ਇੱਕ ਉਡਾਨ ਦੇ ਵਿੱਚ 126 ਯਾਤਰੀ ਸਨ ਤੇ ਐਤਵਾਰ ਨੂੰ ਦੂਜੀ ਫਲਾਈਟ ਦੇ ਵਿੱਚ 139 ਲੋਕਾਂ ਨੂੰ ਲੈਬਨਾਨ ਤੋਂ ਬਾਹਰ ਲਿਜਾਇਆ ਗਿਆ। ਵਿਭਾਗ ਦੇ ਵਿੱਚ ਕੈਨੇਡੀਅਨਜ਼ ਨੂੰ ਲੈਬਨਾਨ ਤੋਂ ਨਿਕਲਣ ਦੀ ਤਾਕੀਦ ਜਾਰੀ ਹੈ। ਗਲੋਬਲ ਅਫੇਅਰਸ ਅਨੁਸਾਰ ਉਹਨਾਂ ਨੇ ਪਿਛਲੇ ਹਫ਼ਤੇ 5000 ਤੋਂ ਵੱਧ ਕੈਨੇਡੀਅਨਜ਼, ਪਰਮਾਨੈਂਟ ਰੈਜ਼ੀਡੈਂਟਸ ਅਤੇ ਉਹਨਾਂ ਦੇ ਨਜ਼ਦੀਕੀ ਪਰਿਵਾਰਕ ਮੈਂਬਰਾਂ ਨੂੰ ਉਡਾਨਾਂ ਦੀ ਪੇਸ਼ਕਸ਼ ਕੀਤੀ ਹੈ, ਜਿਨ੍ਹਾਂ ਨੇ ਲੈਬਨਾਨ ਛੱਡਣ ਦੇ ਵਿੱਚ ਦਿਲਚਸਪੀ ਦਿਖਾਈ ਹੈ। ਵਿਭਾਗ ਦਾ ਕਹਿਣਾ ਹੈ ਕਿ ਇਸ ਨੇ ਜਿਨ੍ਹਾਂ ਯਾਤਰੀਆਂ ਦੀ ਮਦਦ ਕੀਤੀ ਹੈ, ਉਹਨਾਂ ਦੇ ਵਿੱਚ ਕੈਨੇਡੀਅਨਜ਼, ਪਰਮਾਨੈਂਟ ਰੈਜ਼ੀਡੈਂਟਸ ਅਤੇ ਉਹਨਾਂ ਦੇ ਨਜ਼ਦੀਕੀ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਅਮਰੀਕਾ, ਅਰਜਨਟੀਨਾ, ਆਸਟ੍ਰੇਲੀਆ ਦੇ ਸਮੇਤ ਕਈ ਹੋਰ ਦੇਸ਼ਾਂ ਦੇ ਨਾਗਰਿਕ ਵੀ ਸ਼ਾਮਿਲ ਨੇ। ਐਤਵਾਰ ਤੱਕ ਲੈਬਨਾਨ ਦੇ ਵਿੱਚ 25,000 ਤੋਂ ਵੱਧ ਕੈਨੇਡੀਅਨ ਰਜਿਸਟਰਡ ਸਨ, ਪਰ ਵਿਦੇਸ਼ੀ ਮੰਤਰੀ ਮੈਲਨੀ ਜੋਲੀ ਨੇ ਕਿਹਾ ਹੈ ਕਿ ਲਗਭਗ 45,000 ਕੈਨੇਡੀਅਨਜ਼ ਲੈਬਨਾਨ ਦੇ ਵਿੱਚ ਹੋ ਸਕਦੇ ਨੇ। ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਵਾਨਗੀ ਦੇ ਲਈ ਕਈ ਥਾਵਾਂ ਤੇ ਲਿਜਾਉਣ ਵਾਲੀਆਂ ਕਮਰਸ਼ੀਅਲ ਉਡਾਨਾਂ ਉਪਲਬਧ ਨੇ, ਪਰ ਹਜ਼ਾਰਾਂ ਕੈਨੇਡੀਅਨਜ਼ ਅਜੇ ਵੀ ਲੈਬਨਾਨ ਦੇ ਵਿੱਚ ਨੇ ਤੇ ਉੱਥੋਂ ਨਿਕਲਣ ਦੇ ਵਿੱਚ ਸਰਕਾਰੀ ਮਦਦ ਦੀ ਉਡੀਕ ਕਰ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।